ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਜਿਸ ਵਿਸ਼ੇ ਤੇ ਅਸੀਂ ਵੀਡੀਓ ਬਣਾ ਕੇ ਪਾ ਰਹੇ ਹਾਂ, ਉਹ ਵਿਸ਼ਾ ਇਹ ਆ ਕਿ ਪਿਛਲੇ ਦਿਨੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮਨਾਮਾ ਜਾਰੀ ਹੋਇਆ ਸੀ, ਜਿਸ ਹੁਕਮਨਾਮੇ ਨੂੰ ਇਨ ਬਿਨ ਲਾਗੂ ਰੱਖਣ ਲਈ ਸਿੱਖ ਸੰਗਤਾਂ ਦੀ ਮੰਗ ਸੀ ਔਰ ਜਥੇਦਾਰਾਂ ਨੇ ਉਹਦੇ ਉੱਪਰ ਪਹਿਰਾ ਦਿੱਤਾ ਤੇ ਉਹਨਾਂ ਨੂੰ ਜਿਹੜਾ ਵਾ ਅਕਾਲ ਤਖਤ ਸਾਹਿਬ ਤੋਂ ਸੇਵਾ ਮੁਕਤ ਕਰ ਦਿੱਤਾ ਗਿਆ, ਕਿਉਂਕਿ ਸੰਗਤਾਂ ਦੀ ਮੰਗ ਸੀ ਕਿ ਜਿਹੜਾ ਹੁਕਮਨਾਮਾ ਵਾ ਉਹ ਇਨ ਬਿਨ ਲਾਗੂ ਰਵੇ। ਔਰ ਕੱਲ ਇੱਕ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਡੈਲੀਗੇਟ ਚੁਣੇ ਗਏ ਔਰ ਹੁਣ ਜਿਹੜਾ ਵਾ ਪ੍ਰਧਾਨ ਦੀ ਚੋਣ ਜਿਹੜੀ ਆ ਬਾਰਾਂ ਤਰੀਕ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੋਣ ਜਾ ਰਹੀ ਆ। ਔਰ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਇਹ ਗੱਲ ਪੁੱਛਣੀ ਚਾਹੁੰਦਾ ਵਾਂ ਕਿ ਤੁਸੀਂ ਸਿਧਾਂਤਾਂ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਦੀ ਪਰੰਪਰਾ ਨੂੰ ਛਿੱਕੇ ਟੰਗ ਕੇ ਪ੍ਰਧਾਨ ਕੱਢ ਰਹੇ ਜੋ, ਕਿਉਂਕਿ ਜਿਹੜਾ ਹੁਕਮਨਾਮਾ ਲਾਗੂ ਹੋਇਆ ਸੀ ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਜਥੇਦਾਰਾਂ ਵੱਲੋਂ ਕਿ ਜਿਹੜੀ ਭਰਤੀ ਬੋਗਸ ਭਰਤੀ ਕੀਤੀ ਗਈ ਆ ਉਹ ਸਾਰੀ ਰੱਦ ਕੀਤੀ ਜਾਵੇ ਔਰ ਨਵੇਂ ਸਿਰੇ ਜਿਹੜੀ ਆ ਭਰਤੀ ਹੋਵੇ ਔਰ ਨਵੇਂ ਸਿਰੇ ਡੈਲੀਗੇਟ ਬਣਾਏ ਜਾਣ ਔਰ ਸਾਂਝੀ ਪੰਜ ਮੈਂਬਰੀ ਕਮੇਟੀ, ਜਿਵੇਂ ਜਿਹੜੀ ਸੱਤ ਮੈਂਬਰੀ ਕਮੇਟੀ ਸੀ ਜਿਹਦੇ ਵਿੱਚੋਂ ਅਵਤਾਰ ਸਿੰਘ ਆਪਣਾ ਧਾਮੀ ਸਾਹਿਬ ਅਸਤੀਫਾ ਦੇ ਗਏ, ਫਿਰ ਦੂਸਰੇ ਪ੍ਰਧਾਨ ਸਾਹਿਬ ਜਿਹੜੇ ਸੀ ਸਾਡੇ ਉਹ ਉਹ ਅਸਤੀਫਾ ਦੇ ਗਏ, ਤੇ ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਵੀ ਜਿਹੜੀ ਭਰਤੀ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦੇ ਮੁਤਾਬਕ, ਜੋ ਹੁਕਮਨਾਮੇ ਦੇ ਮੁਤਾਬਕ ਹੋਵੇ। ਪਰ ਜਿਹੜਾ ਇਹ ਹੁਣ ਸ਼੍ਰੋਮਣੀ ਅਕਾਲੀ ਦਲ ਜਿਹੜਾ ਕੰਮ ਕਰਨ ਜਾ ਰਿਹਾ ਵਾ, ਇਹਦੇ ਨਾਲ ਸਿੱਧਾ ਸਿੱਧਾ ਸਾਫ਼ ਸੰਕੇਤ ਦੇ ਰਿਹਾ ਵਾ ਕਿ ਨਾ ਤਾਂ ਅਸੀਂ ਅਕਾਲ ਤਖਤ ਸਾਹਿਬ ਨੂੰ ਮੰਨਦੇ ਆ, ਨਾ ਅਸੀਂ ਹੁਕਮਨਾਮੇ ਨੂੰ ਮੰਨਦੇ ਆ ਤੇ ਨਾ ਅਸੀਂ ਗੁਰੂ ਕੀ ਸਾਧ ਸੰਗਤ ਨੂੰ ਮੰਨਦੇ ਆ। ਅਸੀਂ ਤਾਂ ਤਾਨਾਸ਼ਾਹੀ ਰਵੱਈਏ ਦੇ ਨਾਲ ਪ੍ਰਧਾਨ ਫੇਰ ਲਾਵਾਂਗੇ। ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਔਰ ਉਹਨਾਂ ਤਾਨਾਸ਼ਾਹੀ ਲੋਕਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਵਾਂ ਕਿ ਜੇ ਤੁਸੀਂ ਹੁਕਮਨਾਮੇ ਦੀ ਉਲੰਘਣਾ ਕਰਕੇ ਡੈਲੀਗੇਟ ਆਪਣੀ ਮਰਜ਼ੀ ਨਾਲ ਚੁਣ ਕੇ ਜੇ ਤੁਸੀਂ ਉਸ ਹੁਕਮਨਾਮੇ ਤੇ ਪਹਿਰਾ ਨਹੀਂ ਦਿੰਦੇ ਤੇ ਤੁਸੀਂ ਪ੍ਰਧਾਨ ਕੋਈ ਵੀ ਚੁਣ ਲਓ, ਆਉਣ ਵਾਲੇ ਟਾਈਮ ਵਿੱਚ ਪੰਜਾਬ ਦੀਆਂ ਸਿੱਖ ਸੰਗਤਾਂ ਤੁਹਾਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਗੀਆਂ। ਔਰ ਤੁਹਾਡੇ ਜਿਹੜੇ ਬੋਗਸ ਪ੍ਰਧਾਨ ਚੁਣੇ ਗਏ ਨੇ, ਜਿਹੜੇ ਤੁਹਾਡੇ ਤਾਨਾਸ਼ਾਹੀ ਰਵੱਈਏ ਨਾਲ ਪ੍ਰਧਾਨ ਤੁਸੀਂ ਚੁਣਨੇ ਨੇ, ਉਹ ਕੋਈ ਵੀ ਪ੍ਰਧਾਨ ਹੋਵੇ, ਚਾਹੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਚੁਣ ਦੇਵੋ, ਚਾਹੇ ਕੋਈ ਹੋਰ ਕਿਸੇ ਨੁਮਾਇੰਦੇ ਨੂੰ ਚੁਣ ਦੇਵੋ, ਪੰਜਾਬ ਦੇ ਲੋਕ, ਪੰਜਾਬ ਦੀਆਂ ਸਿੱਖ ਸੰਗਤਾਂ, ਬਾਹਰਲੀਆਂ ਸਟੇਟਾਂ ਦੀਆਂ ਸਿੱਖ ਸੰਗਤਾਂ, ਦੇਸ਼ਾਂ ਵਿਦੇਸ਼ਾਂ ਦੀਆਂ ਸਿੱਖ ਸੰਗਤਾਂ ਇਸ ਚੀਜ਼ ਦਾ ਡਟ ਕੇ ਵਿਰੋਧ ਕਰਨਗੀਆਂ। ਇਹ ਜਿਹੜੇ ਬੋਗਸ ਪ੍ਰਧਾਨ ਆ, ਇਹਨਾਂ ਨੂੰ ਜਿਹੜਾ ਵਾ ਕੌਮ ਕਦੀ ਪ੍ਰਵਾਨ ਨਹੀਂ ਕਰੂਗੀ, ਕਿਉਂਕਿ ਤੁਸੀਂ ਸਿਧਾਂਤਾਂ ਨੂੰ ਛਿੱਕੇ ਟੰਗ ਕੇ ਤੁਸੀਂ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਜਿਹੜਾ ਸੀ ਉਹਦੀ ਉਲੰਘਣਾ ਕਰਕੇ ਪ੍ਰਧਾਨ ਚੁਣ ਰਹੇ ਜੋ। ਅਸੀਂ ਇਸ ਪ੍ਰਧਾਨ ਚੁਣਨ ਦੇ ਪ੍ਰਕਿਰਿਆ ਦੀ ਸ਼ਬਦ ਨਿਖੇਧੀ ਕਰਦੇ ਆ, ਸ਼ਬਦਾਂ ਦੇ ਵਿੱਚ ਇਸ ਚੀਜ਼ ਦੀ ਨਿਖੇਧੀ ਕਰਦੇ ਆ ਕਿ ਜਿਹੜਾ ਪ੍ਰਧਾਨ ਚੁਣਿਆ ਰਿਹਾ ਚੁਣਿਆ ਜਾ ਰਿਹਾ ਵਾ, ਉਹ ਇੱਕ ਤਾਨਾਸ਼ਾਹੀ ਰਵੱਈਏ ਨਾਲ ਚੁਣਿਆ ਜਾ ਰਿਹਾ, ਸੰਗਤ ਦੀ ਸਹਿਮਤੀ ਨਾਲ ਨਹੀਂ ਚੁਣਿਆ ਜਾ ਰਿਹਾ। ਜਿਵੇਂ ਤੁਸੀਂ ਰਾਤੋਂ ਰਾਤ ਜਥੇਦਾਰ ਨੂੰ ਸ਼੍ਰੀ ਕੇਸਗੜ੍ਹ ਸਾਹਿਬ ਦਸਤਾਰਬੰਦੀ ਕੀਤੀ ਗਈ ਔਰ ਉਸੇ ਜਥੇਦਾਰ ਦਾ ਬਿਆਨ ਸੀ ਕਿ ਹੁਕਮਨਾਮਾ ਜਿਹੜਾ ਵਾ ਇਨ ਬਿਨ ਲਾਗੂ ਰਹੂਗਾ ਔਰ ਉਸੇ ਹੁਕਮਨਾਮੇ ਦੇ ਮੁਤਾਬਕ ਜਿਹੜੀ ਆ ਭਰਤੀ ਪ੍ਰਕਿਰਿਆ ਚੱਲੂਗੀ, ਉਸੇ ਹੁਕਮਨਾਮੇ ਦੇ ਮੁਤਾਬਕ ਹੀ ਪ੍ਰਧਾਨ ਚੁਣਿਆ ਜਾਊਗਾ। ਪਰ ਅੱਜ ਤੁਸੀਂ ਜਿਹੜਾ ਤੁਹਾਡਾ ਲਾਇਆ ਜਥੇਦਾਰ ਆ ਉਹਦੇ ਬਿਆਨ ਤੋਂ ਵੀ ਮੁੱਕਰ ਰਹੇ ਜੋ, ਜਿਹੜੇ ਪਹਿਲੇ ਜਥੇਦਾਰ ਸੀ ਉਹਨਾਂ ਦੇ ਬਿਆਨ ਤੋਂ ਵੀ ਮੁੱਕਰ ਰਹੇ ਜੋ, ਜਿਹੜਾ ਹੁਣ ਤੁਸੀਂ ਆਪ ਖੁਦ ਹਨੇਰੇ ਵਿੱਚ ਲਾਇਆ ਜਥੇਦਾਰ ਆ ਉਹਦੇ ਬਿਆਨਾਂ ਤੋਂ ਵੀ ਮੁੱਕਰ ਰਹੇ ਜੋ। ਇਸ ਕਰਕੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਤੁਸੀਂ ਜੋ ਕਰ ਰਹੇ ਜੋ ਬਹੁਤ ਗਲਤ ਕਰ ਰਹੇ ਜੋ। ਕੌਮ ਕਦੀ ਬਰਦਾਸ਼ਤ ਨਹੀਂ ਕਰੂਗੀ, ਆਉਣ ਵਾਲੀ ਪੀੜ੍ਹੀ ਕਦੀ ਬਰਦਾਸ਼ਤ ਨਹੀਂ ਕਰੂਗੀ। ਮੇਰੀਆਂ ਇੰਨੀਆਂ ਹੀ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ ਔਰ ਇਹਨਾਂ ਜਿਹੜੇ ਤਾਨਾਸ਼ਾਹੀ ਮਸੰਦ ਆ, ਅਸੀਂ ਇਹਨਾਂ ਦੀਆਂ ਪ੍ਰਧਾਨਗੀਆਂ ਨੂੰ ਕਦੀ ਨਹੀਂ ਮਨਜ਼ੂਰੀ ਦੇਵਾਂਗੇ। ਅਸੀਂ ਸਮਰਪਿਤ ਆ ਸਿੱਖ ਕੌਮ, ਬੱਚਾ ਬੱਚਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ। ਜਿਹੜਾ ਵੀ ਗੁਰੂ ਕਾ ਸਿੱਖ ਦੇਸ਼ਾਂ ਵਿਦੇਸ਼ਾਂ 'ਚ ਚਾਹੇ ਪੰਜਾਬ ਦੀ ਕਿਸੇ ਵੀ ਕੋਨੇ 'ਚ ਬੈਠਾ ਵਾ, ਉਹ ਸਾਰੇ ਹੀ ਸ਼੍ਰੀ ਅਕਾਲ ਤਖਤ ਨੂੰ ਸਮਰਪਿਤ ਆ। ਅਸੀਂ ਅਕਾਲ ਤਖਤ ਸਾਹਿਬ ਦੇ ਥੱਲੇ ਰਹਿ ਕੇ ਜਿਹੜਾ ਇਹ ਜਿਹੜੀ ਆ ਕੌਮ ਦੀਆਂ ਸੇਵਾਵਾਂ ਕਰ ਸਕਦੇ ਆ, ਬਲਕਿ ਅਸੀਂ ਅਕਾਲ ਤਖਤ ਸਾਹਿਬ ਦੇ ਉੱਪਰ ਸਿਆਸਤ ਦਾ ਕੁੰਡਾ ਰੱਖ ਕੇ ਅੱਜ ਜੋ ਅਕਾਲੀ ਦਲ ਕਰ ਰਿਹਾ ਇਹਨੂੰ ਕਦੀ ਵੀ ਪ੍ਰਵਾਨਗੀ ਨਹੀਂ ਦੇਵਾਂਗੇ ਔਰ ਇਹ ਕਦੀ ਨਹੀਂ ਹੋਣ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।